ਤੁਹਾਡਾ 10 ਲੱਖ ਬੰਦੇ ਦਾ ਕਤਲ ਹੋਇਆ 1947 ਚ, ਤੇ ਤੁਹਾਡਾ ਉਹ 'ਚ ਕਸੂਰ ਵੀ ਕੋਈ ਨਹੀਂ ਸੀ। ਕਮਾਲ ਨਹੀਂ? ਤੁਹਾਡੇ ਤੇ ਦੋਸ਼ ਲਾਇਆ ਜਾਂਦਾ ਵੀ ਇਹ ਜੀ ਖਾਲਿਸਤਾਨ ਮੰਗਦੇ ਆ। ਅਕਸਰ ਕਹਿੰਦੇ ਆ ਨਾ, ਕਿੰਨੀ ਚਿੰਤਾ। ਇਹਨੂੰ ਪੁੱਛੋ ਵੀ ਖਾਲਿਸਤਾਨ ਦਾ ਮਰਿਆ ਸੱਪ ਪਾਇਆ ਕਿਹਨੇ ਗਲ 'ਚ? ਇਤਿਹਾਸ ਪੜ੍ਹੋ। ਜਿੱਦੇ ਹਿੰਦੁਸਤਾਨ ਦੇ ਟੁਕੜੇ ਕੀਤੇ, ਉਦੋਂ ਕਿਸੇ ਸਿੱਖ ਨੇ ਕਰਾਇਆ? ਦੱਸ ਦਿਓ। ਦੇਸ਼ ਦੇ ਟੁਕੜੇ ਕਰਨ ਵਾਲੇ ਬੰਦਿਆਂ ਨੂੰ ਤਾਂ ਗੱਦੀਆਂ ਨਸੀਬ ਹੋਈਆਂ। ਜਿਨ੍ਹਾਂ ਨੇ ਦੇਸ਼ ਦੇ ਲਈ ਹਾਅ ਮਾਰੀ, ਉਹਨਾਂ ਦੇ 10 ਲੱਖ ਬੰਦਾ ਮਾਸੂਮ ਮਾਰਿਆ, 2.5 ਲੱਖ ਔਰਤ ਲੁੱਟੀ ਪੱਟੀ ਗਈ, 1 ਕਰੋੜ 82 ਲੱਖ ਬੰਦਾ ਉਜਾੜਿਆ ਗਿਆ। ਅਜੇ ਆਂਹਦੇ ਜੀ ਇਹ ਖਾਲਿਸਤਾਨ ਭਾਲਦੇ ਆ, ਕਮਾਲ ਨਹੀਂ? ਉਹਨਾਂ ਨੂੰ ਸਵਾਲ ਕਰੋ ਜਿਹੜੇ ਤੁਹਾਡੇ ਤੇ ਸਵਾਲ ਕਰਦੇ ਆ। ਉਹ ਤੁਸੀਂ ਤਾਂ ਕਰੋਗੇ ਜੇ ਤੁਸੀਂ ਪੜ੍ਹੋਗੇ। ਪੜ੍ਹਨਾ ਹੈ ਨਹੀਂ ਆਪਾਂ। 5 ਵਜੇ ਹਨੇਰੀ ਪੈ ਜਾਂਦੀ ਹੈ, ਸ਼ਰਾਬ ਪੀਣੀ ਪੀਣੀ ਹੈ। ਸ਼ਰਾਬ ਲਾਜ਼ਮੀ ਪੀਂਦੇ ਆਪਾਂ, ਸਟੇਟਸ ਸਿੰਬਲ ਹੈ।